ਦੀ ਅਚਾਨਕ ਫੇਟ ਵੱਜਣ ਕਾਰਨ ਬੱਚਾ ਗੰਭੀਰ ਜ਼ਖਮੀ। ਸ਼ਾਹਕੋਟ ਵਿਖੇ ਮਲਸੀਆਂ ਰੋਡ ਦਾਣਾ ਮੰਡੀ ਨਜ਼ਦੀਕ ਪੰਜਾਬ ਰੋਡਵੇਜ਼ ਦੀ ਬੱਸ ਦੀ ਅਚਾਨਕ ਫੇਟ ਵੱਜਣ ਕਾਰਨ ਇੱਕ ਬੱਚਾ ਗੰਭੀਰ ਜ਼ਖਮੀ ਹੋ ਗਿਆ। ਜਾਣਕਾਰੀ ਅਨੁਸਾਰ ਰਣਜੀਤ ਸਿੰਘ ਵਾਸੀ ਪਿੰਡ ਮਹੱਲਾ ਨਿਊ ਕਰਤਾਰ ਨਗਰ ਸ਼ਾਹਕੋਟ ਅੱਜ ਬਾਅਦ ਦੁਪਹਿਰ ਕਰੀਬ ਦੋ ਵਜੇ ਆਪਣੇ ਲੜਕੇ ਮਨਿੰਦਰ ਸਿੰਘ ਅਤੇ ਪਤਨੀ ਸਮੇਤ ਮਲਸੀਆਂ ਰੋਡ ਸ਼ਾਹਕੋਟ ਤੋਂ ਲੰਘ ਰਿਹਾ ਸੀ, ਤਾਂ ਇਸੇ ਦੌਰਾਨ ਦਾਣਾ ਮੰਡੀ ਨਜ਼ਦੀਕ ਮਹਾ ਸ਼ਿਵਰਾਤਰੀ ਸੰਬੰਧੀ ਪਕੌੜਿਆਂ ਦਾ ਲੰਗਰ ਲੱਗਾ ਹੋਣ ਕਾਰਨ ਬੱਚੇ ਮਨਿੰਦਰ ਸਿੰਘ ਨੇ ਪਕੌੜੇ ਖਾਣ ਲਈ ਆਪਣੇ ਪਿਤਾ ਨੂੰ ਰੋਕ ਲਿਆ। ਜਦ ਬੱਚਾ ਮਨਿੰਦਰ ਸਿੰਘ ਆਪਣੀ ਮਾਂ ਨਾਲ ਲੰਗਰ ਤੋਂ ਪਕੌੜੇ ਲੈ ਕੇ ਵਾਪਸ ਆਪਣੇ ਪਿਤਾ ਪਾਸ ਆਉਣ ਲਈ ਖੜਾ ਸੀ, ਤਾਂ ਉਹ ਅਚਾਨਕ ਆਪਣੀ ਮਾਂ ਨੂੰ ਛੱਡ ਕੇ ਸੜਕ ਪਾਰ ਕਰਕੇ ਆਪਣੇ ਪਿਤਾ ਕੋਲ ਭੱਜ ਕੇ ਜਾਣ ਲੱਗਾ, ਤਾਂ ਇਸੇ ਦੌਰਾਨ ਮੋਗਾ ਤੋਂ ਜਲੰਧਰ ਜਾ ਰਹੀ ਪੰਜਾਬ ਰੋਡਵੇਜ਼ ਦੀ ਬੱਸ ਪੀਬੀ ਚਾਰ ਏ ਏ ਤਿਹੱਤਰ ਅਠਾਹਠ ਨਾਲ ਉਸ ਦੀ ਟੱਕਰ ਹੋ ਗਈ। ਬੱਸ ਨੂੰ ਡਰਾਈਵਰ ਦਰਸ਼ਨ ਸਿੰਘ ਪੁੱਤਰ ਮਹਿੰਦਰ ਸਿੰਘ ਵਾਸੀ ਪਿੰਡ ਜਵਾਹਰ ਸਿੰਘ ਵਾਲਾ ਫਿਰੋਜ਼ਪੁਰ ਚਲਾ ਰਿਹਾ ਚਲਾ ਰਿਹਾ ਸੀ। ਬੱਸ ਚਾਲਕ ਨੇ ਤੁਰੰਤ ਬੱਸ ਰੋਕ ਕੇ ਆਸ-ਪਾਸ ਖੜੇ ਲੋਕਾਂ ਨੂੰ ਮਦਦ ਕਰਨ ਲਈ ਕਿਹਾ, ਪਰ ਕਿਸੇ ਨੇ ਵੀ ਉਸ ਦੀ ਮਦਦ ਨਹੀਂ ਕੀਤੀ। ਅਖੀਰ ਉਸ ਨੇ ਬੱਚੇ ਦੇ ਪਿਤਾ ਦੇ ਮੋਟਰਸਾਈਕਲ ਤੇ ਬੱਚੇ ਦੇ ਮਾਤਾ-ਪਿਤਾ ਨੂੰ ਨਾਲ ਲੈ ਕੇ ਸਿਵਲ ਹਸਪਤਾਲ ਸ਼ਾਹਕੋਟ ਪਹੁੰਚਾਇਆ, ਜਿੱਥੇ ਐਮਰਜੈਂਸੀ ਡਿਊਟੀ ਤੇ ਮੌਜੂਦ ਡਾਕਟਰ ਮਨਦੀਪ ਸਿੰਘ ਮੈਡੀਕਲ ਅਫਸਰ ਨੇ ਜ਼ਖਮੀ ਬੱਚੇ ਨੂੰ ਮੁੱਢਲੀ ਸਹਾਇਤਾ ਦੇ ਕੇ ਸਿਵਲ ਹਸਪਤਾਲ ਨਕੋਦਰ ਭੇਜ ਦਿੱਤਾ। ਡਾਕਟਰ ਮਨਦੀਪ ਸਿੰਘ ਨੇ ਦੱਸਿਆ ਕਿ ਬੱਚੇ ਦੀ ਖੱਬੀ ਲੱਤ ਦੇ ਪੱਟ ਤੇ ਗੰਭੀਰ ਸੱਟ ਹੈ। ਇਸ ਸੰਬੰਧੀ ਐਸਐਚਓ ਸ਼ਾਹਕੋਟ ਇੰਸਪੈਕਟਰ ਬਲਵਿੰਦਰ ਸਿੰਘ ਅਤੇ ਏਐਸਆਈ ਮਨਦੀਪ ਸਿੰਘ ਮੌਕੇ ਤੇ ਪਹੁੰਚੇ, ਜਿਨ੍ਹਾਂ ਬੱਸ ਨੂੰ ਕਬਜ਼ੇ ਵਿੱਚ ਲੈ ਕੇ ਹਾਦਸੇ ਦੀ ਜਾਂਚ ਸ਼ੁਰੂ ਕਰ ਦਿੱਤੀ। ਐਸਐਚਓ ਸ਼ਾਹਕੋਟ ਇੰਸਪੈਕਟਰ ਬਲਵਿੰਦਰ ਸਿੰਘ ਨੇ ਦੱਸਿਆ ਕਿ ਬੱਚੇ ਦੇ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ। ਰਿਪੋਰਟ ਦਵਿੰਦਰ ਸਿੰਘ ਕੋਹਲਾ ਦੀ ਵਿਸ਼ੇਸ਼ ਰਿਪੋਰਟ, D Punjab news.
ਨਾਮ ਡਾਕਟਰ ਮਨਦੀਪ ਸਿੰਘ, ਸਿਵਲ ਹਸਪੀਟਲ ਸ਼ਾਹਕੋਟ ਜੀ।
ਹਾਂਜੀ ਸਰ, ਕੀ ਗੱਲਬਾਤ ਹੋਈ ਹੈ?
ਇਹ ਸਰ ਪਰਿਵਾਰ ਬਾਰੇ ਕਹਿ ਰਹੇ ਆ, ਦਾਣਾ ਮੰਡੀ ਰੋਡ ਤੇ ਨਾ ਬੱਚਾ ਉੱਥੇ ਲੰਗਰ ਵਗੈਰਾ ਚੱਲ ਰਿਹਾ ਸੀ ਸ਼ਿਵਰਾਤਰੀ ਕਰਕੇ, ਉੱਥੋਂ ਪਕੌੜੇ ਲੈ ਕੇ ਜਸਟ ਟਰਨ ਕੀਤਾ ਤਾਂ ਬੱਸ ਵਾਲੇ ਨਾਲ ਹਿੱਟ ਕਰ ਗਿਆ ਬੱਚਾ। ਜੀ।
ਠੀਕ ਹੈ, ਬੱਚੇ ਦਾ ਨਾਮ ਕੀ ਹੈਗਾ ਜੀ?
ਬੱਚੇ ਦਾ ਨਾਮ ਮਨਿੰਦਰ ਸਿੰਘ, ਅੱਠ ਸਾਲ ਉਮਰ ਹੈ, ਪਿਓ ਦਾ ਨਾਮ ਰਣਜੀਤ ਸਿੰਘ, ਰਹਿਣ ਵਾਲਾ ਖਾਨਪੁਰ ਰਾਜਪੂਤਾਂ ਦਾ ਦੱਸਿਆ ਜੀ ਇਹਨਾਂ ਨੇ।
ਠੀਕ ਹੈ ਜੀ, ਤੇ ਬੱਚੇ ਦੀ ਕੰਡੀਸ਼ਨ ਕਿਸ ਤਰ੍ਹਾਂ ਹੈਗੀ ਜੀ?
ਅ, ਬੱਚੇ ਦੇ ਕਾਫੀ ਵੈਸੇ ਇੰਜਰੀ ਕਾਫੀ ਡੀਪ ਹੈ, ਲੈਫਟ ਲੈਗ ਤੇ ਥਾਈ ਤੇ ਬੋਨ ਡੀਪ ਇੰਜਰੀ ਹੈ, ਬੋਨ ਮਸਲਸ ਵਗੈਰਾ ਕਾਫੀ ਕ੍ਰਸ਼ ਹੋ ਚੁੱਕੇ ਹੈ, ਕ੍ਰਸ਼ ਇੰਜਰੀ ਹੈ। ਉਹਨਾਂ ਨੂੰ ਰੈਫਰ ਕੀਤਾ ਹੈ Nakodar civil hospital ortho surgeon management ਲਈ।
ਤੇ ਪੁਲਿਸ ਵਗੈਰਾ ਨੂੰ?
ਹਾਂਜੀ, ਉਹ ਕਰ ਦਿੱਤੀ, ਪੁਲਿਸ ਨੇ ਇਨਫੋਰਮੇਸ਼ਨ ਭੇਜ ਦਿੱਤੀ ਹੈ ਜੀ। ਜੀ।
ਭਾਜੀ, ਗੱਲਬਾਤ ਨਾ, ਮੈਂ ਮੋਗੇ ਤੋਂ ਜਲੰਧਰ ਜਾ ਰਿਹਾ ਸੀ ਤੇ ਨਾ ਜਦੋਂ ਆਪਾਂ ਸ਼ਾਹਕੋਟ ਦਾਣਾ ਮੰਡੀ ਦੇ ਲਾਗੇ ਜੀ, ਸ਼ਾਹਕੋਟ ਦੇ ਵਿੱਚ ਜੀ ਦਾਣਾ ਮੰਡੀ ਲਾਗੇ ਨਾ ਲੰਗਰ ਲੱਗਾ ਹੋਇਆ ਸੀਗਾ ਉੱਥੇ ਨਾ, ਤੇ ਜੋ ਲੰਗਰ ਲੱਗਾ ਸੀ ਰਸ਼ ਵਾਹਵਾ, ਤੁਹਾਨੂੰ ਤਾਂ ਸ਼ਿਵਰਾਤਰੀ ਦਾ ਦਿਨ ਆ, ਸ਼ਿਵਰਾਤਰੀ ਦਾ ਦਿਨ ਰਸ਼ ਵਾਹਵਾ ਵੀ ਬੱਸ ਹੌਲੀ ਹੌਲੀ ਜਾਂਦੀ ਸੀ। ਉਹ ਇੱਕ ਨਾ ਮਾਂ ਆਪਦੇ ਬੱਚੇ ਨੂੰ ਚੱਕੀ ਖੜੀ ਸੀ ਲੰਗਰ ਦੇ ਕੋਲ ਨੇ, ਉਹ ਬੱਚਾ ਨਾ ਛੁੱਟ ਕੇ ਇੱਕਦਮ ਭੱਜ ਕੇ ਮੂਹਰਲੇ ਟਾਇਰ ਵੱਲ ਨੂੰ ਆ ਗਿਆ। ਜਦੋਂ ਟਾਇਰ ਵੱਲ ਨੂੰ ਆ ਗਿਆ ਤੇ ਟਾਇਰ ਦੇ ਨਾ ਮੈਨੂੰ ਇੱਕਦਮ ਵੇਖਿਆ, ਮੈਂ ਕਿਹਾ ਆਹ ਕੀ ਆ ਗਿਆ। ਮੈਂ ਇੱਕਦਮ ਬ੍ਰੇਕ ਮਾਰੀ, ਜਦੋਂ ਬ੍ਰੇਕ ਲੱਗ ਗਈ ਤੇ ਵਾ ਕੁਝ ਦੀ ਬ੍ਰੇਕ ਲੱਗ ਗਈ ਤੇ ਨਾਲ ਬੱਚਾ ਨੇ ਟਾਇਰ ਦੇ ਉੱਤੋਂ ਦੀ ਟਾਇਰ ਨਹੀਂ ਲੰਘਿਆ, ਟੈ- ਟਾਇਰ ਮਾੜੇ ਧਾਸ ਜੀ ਲੱਗ ਗਈ ਟਾਇਰ ਦੀ, ਉਹ ਜਿਹਨੂੰ ਟਾਇਰ ਮਾੜਾ ਧੱਕਿਆ ਗਿਆ। ਤੇ ਜੋ ਧ- ਧੱਕਿਆ ਗਿਆ ਜੀ ਤੇ ਮੈਂ ਬੱਚੇ ਨੂੰ ਮੁੜ ਕੇ ਉੱਥੇ ਹਬੜ ਦਬੜੀ ਮੱਚ ਗਈ। ਮੈਂ ਉਤਰਿਆ ਥੱਲੇ, ਜਵਾਕ ਨੂੰ ਚੱਕਿਆ ਸੀ, ਉਹਦੇ ਮਾਂ ਪਿਓ ਨੇ ਚੱਕਿਆ। ਉਹ ਜਿਹੜੇ ਮੋਟਰਸਾਈਕਲ ਤੇ ਆਏ ਸੀ, ਉਹ ਮੋਟਰਸਾਈਕਲ ਲਿਆ, ਮੈਂ ਸਟਾਰਟ ਕੀਤਾ। ਮੈਂ ਪਹਿਲਾਂ ਤਾਂ ਮੈਂ ਕਿਸੇ ਲੋਕਾਂ ਨੂੰ ਮੈਂ ਹੈਰਾਨ ਆ ਵੀ ਮੈਂ ਲੋਕਾਂ ਨੂੰ ਕਿੰਨਾਂ ਨੂੰ ਕਹਿ ਕੇ ਮੈਂ ਕਿਹਾ ਜਵਾਕ ਨੂੰ ਲੈ ਕੇ ਚੱਲੀ ਯਾਰ, ਕੋਈ ਮੋਟਰਸਾਈਕਲ ਤੇ ਉਹ ਮੋਟਰਸਾਈਕਲ ਨਾ ਦੇਵੇ, ਕੋਈ ਕੋਈ ਗੱਡੀ ਨਾ ਦੇਵੇ। ਮੈਂ ਜੀ ਮੁੜ ਕੇ ਆਪ ਉਹਨਾਂ ਦਾ ਜਿਹੜਾ ਉਹ ਜਿਹੜੇ ਮੋਟਰਸਾਈਕਲ ਤੇ ਆਏ ਸੀ, ਮੈਂ ਸਟੇਰਿੰਗ ਤੋਂ ਉਤਰ ਕੇ ਮੋਟਰਸਾਈਕਲ ਸਟਾਰਟ ਕੀਤਾ। ਮੁੰਡੇ ਦੇ ਪਿਓ ਨੂੰ ਜਵਾਕ ਲਿਆ ਉਹਨੇ ਚੱਕਿਆ, ਮੁੰਡੇ ਦੀ ਮਾਂ ਨੂੰ ਮਗਰ ਭਾਇਆ, ਮੈਂ ਸਰਕਾਰੀ ਹਸਪਤਾਲ ਲੈ ਗਿਆ। ਸਰਕੇ ਸਰਕਾਰੀ ਹਸਪਤਾਲ ਜਾ ਕੇ ਦਾਖਲ ਕਰਾਇਆ। ਦਾਖਲ ਕਰਾ ਕੇ ਬੱਚੇ ਸਾਹਿਬ ਫੇਰ ਅਸੀਂ ਉਹਦੇ ਕੋਲੇ ਫੇਰ ਆਏ। ਉਹਦੇ ਮਾਂ ਪਿਓ ਨੇ ਮੈਨੂੰ ਕਿਹਾ, ਕਹਿੰਦੇ ਤੂੰ ਜਾ ਵੜਾ, ਬੱਸ ਪਾਸੇ ਕਰਦੇ। ਹੁਣ ਮੈਂ ਫੇਰ ਆਇਆ ਉੱਥੋਂ।
ਠੀਕ ਹੈ। ਬੱਚੇ ਦੀ ਕੰਡੀਸ਼ਨ ਕਿੱਦਾਂ ਦੀ ਸੀ?
ਬੱਚੇ ਠੀਕ ਆ ਜੀ, ਬੱਚੇ ਦੀ ਉਹ ਨਾ ਜਿਹੜੀ ਕਰੈਕ ਆ ਜੀ, ਉਹਦੀ ਦੂਜਾ ਲੱਤ ਨਾ ਮਾਸ ਮਾਸ ਪਾੜ ਗਿਆ ਲੱਤ ਦਾ, ਉੱਤੋਂ ਦੀ ਟਾਇਰ ਲੰਘਿਆ, ਉਹ ਢਾਂਚ ਹੀ ਲੱਗ ਗਈ ਮਤਲਬ ਕਿ ਉਹਦੀ।
ਠੀਕ ਠੀਕ।
ਹਾਂਜੀ।
ਹਾਂਜੀ, ਇੱਕ ਅ, ਸ਼ਾਹਕੋਟ ਤੋਂ ਮਲਸੀਆਂ ਰੋਡ ਤੇ ਐਕਸੀਡੈਂਟ ਦੀ ਇਨਫੋਰਮੇਸ਼ਨ ਆਈ ਸੀਗੀ, ਜਿਹਦੇ ਵਿੱਚ ਇੱਕ ਪੈਦਲ ਸੀਗਾ ਲੜਕਾ ਜਿਹਦਾ ਨਾਮ ਮਨਿੰਦਰ ਸਿੰਘ ਸਨ of Ranjit Singh, Kartar Nagar ਦਾ ਰਹਿਣ ਵਾਲਾ ਹੈ। ਇਹ ਆਪਣੀ ਮਦਰ ਦੇ ਨਾਲ ਪੈਦਲ ਜਾ ਰਿਹਾ ਸੀਗਾ, ਜਿਹੜਾ ਕਿ ਆਪਣਾ ਦੂਸਰੇ ਪਾਸੋਂ ਇੱਕ ਬੱਸ ਪੰਜਾਬ ਰੋਡਵੇਜ ਅ- ਆ ਰਹੀ ਸੀਗੀ, ਜਿਹਦੇ 'ਚ ਹਿੱਟ ਕਰਕੇ ਇਹਦੀ ਅ, ਲੱਤ 'ਤੇ ਸੱਟ ਲੱਗੀ ਹੈ ਤੇ ਇਹਨੂੰ ਆਪਣਾ ਸਰਕਾਰੀ ਹਸਪੀਟਲ ਤੋਂ ਨਕੋਦਰ ਰੈਫਰ ਕੀਤਾ ਗਿਆ ਹੈ। ਇਹਦੇ ਬਿਆਨਾਂ ਮੁਤਾਬਿਕ ਜੋ ਵੀ ਬਿਆਨ ਦੇਗਾ, ਉਹਦੇ ਮੁਤਲਕਾ ਕਾਰਵਾਈ ਕੀਤੀ ਜਾਏਗੀ।
ਸਰ, ਬੱਸ ਡਰਾਈਵਰ ਦਾ ਕੀ ਨਾਮ ਹੈ ਜੀ?
ਬੱਸ ਡਰਾਈਵਰ ਦਾ ਨਾਮ ਹੈਗਾ ਜੀ ਦਰਸ਼ਨ ਸਿੰਘ ਸਨ of Mahinder Singh.
ਕਿੱਥੋਂ ਦਾ ਰਹਿਣ ਵਾਲਾ ਹੈ?
ਇਹ ਮੋਗੇ ਦਾ।
ਠੀਕ।